ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਗਾਜਰ ਤੇ ਮੂਲੀ ਦਾ ਅਚਾਰ। ਇਹ ਅਚਾਰ ਜੀ ਬਹੁਤ ਹੀ ਸਿੰਪਲ ਹੁੰਦਾਗਾ ਇਸ ਨੂੰ ਪਾਉਣਾ। ਇਸ ਨੂੰ ਲੰਬੇ ਸਮੇਂ ਤੱਕ ਆਪਾਂ ਅਗਰ ਸਟੋਰ ਕਰਕੇ ਰੱਖਣਾ ਚਾਹੁੰਦੇ ਆ ਤਾਂ ਆਪਾਂ ਇਸ ਨੂੰ ਇੱਕ ਦੋ ਗੱਲਾਂ ਦਾ ਆਪਾਂ ਨੂੰ ਬਹੁਤ ਹੀ ਖਾਸ ਧਿਆਨ ਦੇਣਾ ਹੋਵੇਗਾ, ਜੋ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਗਾਜਰ ਤੇ ਮੂਲੀ ਲਈ ਆ ਤੇ ਇਸ ਨੂੰ ਆਪਾਂ ਜੀ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਧੁੱਪੇ ਦੋ ਘੰਟਿਆਂ ਲਈ ਇਸ ਨੂੰ ਇਸ ਤਰੀਕੇ ਦਾ ਕੱਟ ਲਿਆ ਹੈਗਾ, ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ। ਇਸ ਨੂੰ ਚੰਗੀ ਤਰ੍ਹਾਂ ਜੀ ਆਪਾਂ ਤੇਜ਼ ਧੁੱਪ 'ਚ ਸੁਕਾਉਣਾਗਾ ਬਸ। ਹੁਣ ਆਪਾਂ ਜੀ ਇੱਕ ਪੈਨ ਲਿਆਗਾ, ਇਸ ਵਿੱਚ ਆਪਾਂ ਦੋ ਚਮਚ ਸੌਂਫ ਦੇ ਪਾਵਾਂਗੇ, ਥੋੜੀ ਜੀ ਆਪਾਂ ਸਰੋਂ ਪਾਵਾਂਗੇ ਜੀ, ਥੋੜੀ ਜੀ ਮੇਥੀ ਦਾਣਾ। ਹੁਣ ਆਪਾਂ ਜੀ ਇਸ ਨੂੰ ਲੋ ਗੈਸ ਤੇ ਦੋ ਮਿੰਟਾਂ ਲਈ ਰੋਸਟ ਕਰਾਂਗੇ ਤਾਂ ਕਿ ਇਸ ਦੇ ਅੰਦਰ ਜੋ ਵੀ ਨਮੀ ਆ ਉਹ ਸੁੱਕ ਜਾਵੇ ਮਸਾਲੇ ਅੰਦਰ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ ਤੇ ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਇਸ ਨੂੰ ਠੰਡਾ ਹੋਣ ਤੇ ਜੀ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਦੇਖੋ, ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ ਜੀ ਸੁੱਕੇ ਮਸਾਲਿਆਂ ਨੂੰ। ਹੁਣ ਆਪਾਂ ਇਸ ਵਿੱਚ ਲਗਭਗ ਡੇਢ ਚਮਚ ਨਮਕ ਦਾ ਪਾਵਾਂਗੇ। ਆਪਣੇ ਟੇਸਟ ਅਨੁਸਾਰ ਵੀ ਆਪਾਂ ਪਾ ਸਕਦੇ ਹਾਂ ਜੀ, ਨਮਕ ਵੱਧ ਘੱਟ ਵੀ ਕਰ ਸਕਦੇ ਹਾਂ। ਥੋੜੀ ਜੀ ਹਲਦੀ ਪਾਵਾਂਗੇ, ਅੱਧਾ ਕੁ ਚਮਚ ਆਪਾਂ ਰੈੱਡ ਚਿੱਲੀ ਪਾਊਡਰ ਪਾਵਾਂਗੇ, ਅੱਧਾ ਚਮਚ ਆਪਾਂ ਨੇ ਕਲੌਂਜੀ ਪਾਈ ਆ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਜੀ ਇੱਕ ਪੈਨ ਲਵਾਂਗੇ, ਇਸ ਵਿੱਚ ਆਪਾਂ ਨੇ ਸਰੋਂ ਦਾ ਤੇਲ ਪਾਇਆਗਾ ਚਾਰ ਚਮਚ ਬੜੇ। ਜਦੋਂ ਇਹ ਠੰਡਾ ਹੋ ਜਾਵੇ ਹਲਕਾ ਜਿਹਾ, ਫਿਰ ਆਪਾਂ ਇਸ ਵਿੱਚ ਗਾਜਰ ਤੇ ਮੂਲੀ ਨੂੰ ਫਰਾਈ ਕਰਾਂਗੇ। ਗਾਜਰ ਤੇ ਮੂਲੀ ਦਾ ਅਚਾਰ ਪਾਉਣ ਲਈ ਜੀ ਜੋ ਆਪਾਂ ਨੂੰ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਉਹ ਇੱਕ ਇਹ ਹੈ ਜੀ, ਆਪਾਂ ਨੂੰ ਜਦੋਂ ਅਚਾਰ ਆਪਾਂ ਨੇ ਧੁੱਪੇ ਸੁਕਾਉਣਾਗਾ ਤਾਂ ਪੂਰੀ ਤੇਜ਼ ਧੁੱਪ 'ਚ ਸੁਕਾਉਣਾਗਾ। ਦੂਜਾ, ਆਪਾਂ ਇਸ ਵਿੱਚ ਜੋ ਸਰੋਂ ਦਾ ਤੇਲ ਪਾਉਣਾਗਾ ਉਹ ਥੋੜਾ ਜਿਹਾ ਜ਼ਿਆਦਾ ਪਾਉਣਾਗਾ। ਤੇ ਇੱਕ ਆਪਾਂ ਇਸ ਨੂੰ ਜਦੋਂ ਫਰਾਈ ਕਰਨਾਗਾ, ਜੇ ਪੰਜ ਛੇ ਮਹੀਨਿਆਂ ਲਈ ਰੱਖਣਾਗਾ ਜੀ ਆਪਾਂ ਇਸ ਨੂੰ, ਤਾਂ ਪੰਜ ਕੁ ਮਿੰਟਾਂ ਲਈ ਹੀ ਆਪਾਂ ਇਸ ਨੂੰ ਫਰਾਈ ਕਰਨਾਗਾ। ਇਹ ਗੱਲਾਂ ਦਾ ਆਪਾਂ ਨੂੰ ਬਹੁਤ ਹੀ ਖਾਸ ਧਿਆਨ ਰੱਖਣਾਗਾ।
ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਗਾਜਰ ਤੇ ਮੂਲੀ ਦਾ ਅਚਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਲਗਭਗ ਪੰਜ ਮਿੰਟ ਹੋ ਚੁੱਕੇ ਨੇ ਜੀ ਆਪਾਂ ਨੂੰ ਫਰਾਈ ਕਰਦੇ ਹੋਏ। ਜੋ ਆਪਾਂ ਨੇ ਜੀ ਮਸਾਲਾ ਗ੍ਰਾਈਂਡ ਕਰਿਆ ਸੀਗਾ, ਉਸ ਨੂੰ ਆਪਾਂ ਨੇ ਗੈਸ ਬੰਦ ਕਰਕੇ ਹੀ ਪਾਉਣਾ ਗਾ। ਗੈਸ ਆਪਾਂ ਮੀਡੀਅਮ ਰੱਖਿਆ ਸੀ ਜੀ, ਹੁਣ ਗੈਸ ਬੰਦ ਕਰਤਾ ਆਪਾਂ ਨੇ। ਹੁਣ ਆਪਾਂ ਇਸ ਵਿੱਚ ਮਸਾਲਾ ਐਡ ਕਰਾਂਗੇ ਜੋ ਆਪਾਂ ਨੇ ਗ੍ਰਾਈਂਡ ਕੀਤਾ ਸੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਇਹ ਅਚਾਰ ਜੀ ਥੋੜਾ ਜਿਹਾ ਠੰਡਾ ਹੋ ਜਾਵੇ, ਫਿਰ ਆਪਾਂ ਇਸ ਅਚਾਰ ਨੂੰ ਥੋੜਾ ਜਿਹਾ ਹੋਰ ਰੰਗਤ ਦੇਣ ਲਈ ਜੀ ਆਪਾਂ ਇਸ ਵਿੱਚ ਅੱਧਾ ਚਮਚ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਤਾਂ ਕਿ ਇਸ ਵਿੱਚ ਥੋੜਾ ਜਿਹਾ ਕਲਰ ਹੋਰ ਆ ਜਾਵੇ। ਇਸ ਨੂੰ ਆਪਾਂ ਠੰਡਾ ਹੋਣ ਤੇ ਹੀ ਪਾਉਣਾ ਜੀ, ਫਿਰ ਇਸ ਦਾ ਕਲਰ ਜ਼ਿਆਦਾ ਵਧੀਆ ਆਉਂਦਾ ਗਾ। ਹੁਣ ਜਦੋਂ ਜੀ ਇਹ ਠੰਡਾ ਹੋ ਜਾਵੇ, ਥੋੜਾ ਜਿਹਾ ਹੋਰ ਠੰਡਾ ਹੋ ਗਿਆ ਜਦੋਂ ਇਹ, ਫਿਰ ਆਪਾਂ ਇਸ ਵਿੱਚ ਜੇ ਆਪਾਂ ਇਸ ਵਿੱਚ ਵਿਨੇਗਰ ਨਹੀਂ ਪਾਉਣਾ ਜਾਂ ਨਿੰਬੂ ਦਾ ਰਸ ਨਹੀਂ ਪਾਉਣਾ, ਤਾਂ ਆਪਾਂ ਅੱਧਾ ਚਮਚ ਜੋ ਬਰੀਕ ਰਾਈ ਹੁੰਦੀ ਆ ਉਸ ਨੂੰ ਪਾਵਾਂਗੇ। ਇਹ ਵੀ ਬਹੁਤ ਖਟਿਆਸ ਵਾਲੀ ਹੁੰਦੀ ਹੈ ਜੀ। ਇਸ ਨੂੰ ਆਪਾਂ ਵਿਨੇਗਰ ਜਾਂ ਨਿੰਬੂ ਦੇ ਰਸ ਦੀ ਜਗ੍ਹਾ ਤੇ ਪਾ ਸਕਦੇ ਹਾਂ ਬਰੀਕ ਰਾਈ ਨੂੰ। ਹੁਣ ਆਪਾਂ ਇਸ ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਜਦੋਂ ਇਹ ਠੰਡਾ ਹੋ ਜਾਵੇਗਾ, ਫਿਰ ਆਪਾਂ ਇਸ ਨੂੰ ਵਰਤਮਾਨ ਵਿੱਚ ਪਾਵਾਂਗੇ। ਦੇਖੋ, ਅਚਾਰ ਆਪਣਾ ਠੰਡਾ ਹੋ ਚੁੱਕਿਆ ਜੀ, ਲਗਭਗ ਤਿੰਨ ਘੰਟੇ ਹੋ ਚੁੱਕੇ ਨੇ ਇਸ ਨੂੰ ਠੰਡਾ ਹੁੰਦੇ ਹੋਏ। ਹੁਣ ਆਪਾਂ ਜੀ ਦੇਖੋ ਦਿਖਾਉਣਾ ਕਿ ਇਸ ਦਾ ਕਲਰ ਕਿੰਨਾ ਵਧੀਆ ਆਇਆ। ਦੇਖੋ, ਅਚਾਰ ਬਣ ਕੇ ਆਪਣਾ ਰੈਡੀ ਆ। ਅਗਰ ਤੁਹਾਨੂੰ ਮੇਰੀ ਇਹ ਅਚਾਰ ਪਾਉਣ ਦੀ ਵੀਡੀਓ ਵਧੀਆ ਲੱਗੀ ਹੋਵੇ ਜੀ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.